ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਚਹਿਰੀ ਜਿਹੜੀ ਆਪਣੀ ਕਚਹਿਰੀ ਰੋਡ ਵਾਲੀ ਚੌਂਕ ਆ ਨਾ, ਕਚਹਿਰੀ ਰੋਡ ਤੋਂ ਲੈ ਕੇ ਸਾਰਾ ਹੀ ਬੂਟੇ ਆਪਾਂ ਲਾ ਰਹੇ ਆ। ਘੱਟੋ ਘੱਟ ਅਸੀਂ 70-80 ਜਿਹੜੇ ਬੂਟੇ ਅੱਜ ਲਿਆਂਦੇ ਆ, ਸੁਹੰਜਣੇ ਦੇ ਤੇ ਅਮਲਤਾਸ ਦੇ, ਧਰੇਕਾਂ, ਨਿੰਮਾਂ ਸਾਰੀਆਂ ਪਿੱਛੇ ਪਈਆਂ ਹੋਈਆਂ ਗੱਡੀ 'ਚ। ਆਪਾਂ ਘੱਟੋ ਘੱਟ ਨਹੀਂ ਤੇ ਅੱਜ 20-30 ਬੂਟੇ ਜਿਹੜੇ ਜ਼ਰੂਰ ਲਾਵਾਂਗੇ, ਥੋੜਾ ਮੌਸਮ ਸਹੀ ਹੋਣ ਕਰਕੇ। ਤਾਂ ਮੇਰੇ ਦੋ ਵੀਰ ਹੋਰ ਬੈਠੇ ਵੀ। ਤੇ ਆਪਾਂ ਹੁਣ ਤੁਹਾਨੂੰ ਵਿਖਾਉਣੇ ਆ, ਆਜੋ ਬੂਟੇ ਜਿਹੜੇ ਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਨਾ ਕ੍ਰਿਸਟਲ ਚੌਂਕ ਦੇ ਵਿੱਚ ਨਾ ਜਗ੍ਹਾ ਹੈਗੀ ਇੱਥੇ ਤੇ ਇੱਧਰ ਸੁਹਾਂਜਣੇ ਦੇ ਬੂਟੇ ਲਾਉਣ ਲੱਗੇ ਆ ਤੇ ਨਾਲ ਗੁਲਮੋਹਰ ਦੇ ਬੂਟੇ ਕੁਝ ਲਿਆਂਦੇ ਆ, ਉਹ ਲਾਵਾਂਗੇ। ਇਹਦੇ ਨਾਲ ਨਾਲ ਹੀ ਆਪਾਂ ਅੱਗੇ ਉਹ ਇੱਧਰ ਬੂਟੇ ਕਰੋ, ਬੂਟਿਆਂ ਦੇ ਦਰਸ਼ਨ ਕਰਾਓ ਉੱਧਰ। ਸਾਰੇ ਬੂਟੇ ਸੁਹਾਂਜਣੇ ਦੇ ਵੀ ਆ, ਗੁਲਮੋਹਰ ਦੇ ਵੀ ਆ, ਇਹ ਆਪਾਂ ਵੰਡਣੇ ਵੀ ਆ, ਇਹ ਧਰੇਕਾਂ ਵੀ ਹੈਗੀਆਂ ਇਹਦੇ ਵਿੱਚ। ਇਹ ਇੱਥੇ ਚਾਰ ਬੂਟੇ ਲੱਗ ਜਾਣੇ, ਇੱਥੇ ਬੂਟੇ ਲਾਵਾਂਗੇ ਤੇ ਨਾਲੇ ਤੁਹਾਨੂੰ। ਆਇਆ ਵੀ ਆਇਆ। ਲਓ ਭਾਜੀ, ਬਾਬਾ ਜੀ ਮਾਰੋ ਕਹੀ, ਮੈਂ ਬੂਟਾ ਲਾ ਕੇ ਆਉਣਾ ਆਪਣੀ। ਇਹ ਮੇਰਾ ਵੀਰ ਰੋਬਿਨ ਕਹੀ ਮਾਰਨ 'ਚ ਬੜਾ ਐਕਸਪਰਟ ਹੈਗਾ ਵਾ। ਇਹਨੇ ਟੋਏ ਪੁੱਟਦੇ ਨੇ ਮਿੰਟੋ ਮਿੰਟ। ਅਸੀਂ ਬੂਟੇ ਲਾ ਦੇਣੇ ਮਿੰਟੋ ਮਿੰਟ। ਅੱਜ ਘੱਟੋ ਘੱਟ ਅਸੀਂ 20 ਬੂਟੇ ਲਾਵਾਂਗੇ। ਤੇ ਨਾਲੇ ਅੱਜ ਜਿਹੜੇ ਛੋਟੇ ਬੂਟੇ ਲਾਏ, ਉਹਨਾਂ ਨੂੰ ਪਾਣੀ ਵੀ ਚਾਹੀਦਾ ਤੇ ਮੌਸਮ ਥੋੜਾ ਸਹੀ ਆ। ਬੂਟੇ ਲਾ ਕੇ ਤੇ ਅੱਜ ਤੁਹਾਨੂੰ ਨਾਲੇ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭਾਈ ਨੂੰ ਫੜਾ ਦੀ ਬਾਅਦ ਚ, ਹੈਂ।
ਇਹ ਛੋਟੀ ਛੋਟੀ ਕਹੀ।
ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ। ਭਾਈ, ਉਹ ਵੱਡਾ ਪੱਥਰ ਫੜ ਕੇ ਲਿਆਏ, ਉਹਦੇ ਲਾਗੇ ਰੱਖ ਕੇ। ਕੋਈ ਗੱਡੀ ਗੁੱਡੀ ਆਵੇ ਨਾ, ਤੇ ਨਾਲ ਨਹੀਂ ਵੱਜੀ। ਪਾਣੀ ਲੈ ਆਓ।
ਕੈਨ ਨਹੀਂ ਫੜਿਆ ਪਾਣੀ ਵਾਲੀ, ਪਾਣੀ।
ਭਾਈ, ਪਾਣੀ ਫੜਾਓ। ਉਹ ਪਾਣੀ ਫੜਾਓ। ਭਾਈ ਨੂੰ ਫੜਾ ਦੇ, ਭਾਈ ਮੋਬਾਈਲ ਫੜਿਓ। ਸਿੱਧਾ ਹੀ ਰੱਖਿਓ ਹੋਇਆ ਅੱਗੋਂ ਵੀ। ਆਇਆ ਬੇਟਾ। ਆਇਆ ਲਾਗੇ ਆਇਆ।
ਇਹ ਮੇਰੇ ਵੀਰ ਨਾਲ ਅੱਜ ਨਵੇਂ ਮੈਂਬਰ ਆਏ ਨੇ ਆਪਣੇ ਸੇਵਾ ਕਰਨ, ਤੇ ਇਹ ਵੀ ਹੁਣ ਸ਼ਨੀਵਾਰ ਦੇ ਸ਼ਨੀਵਾਰ ਆਇਆ ਕਰਨਗੇ ਨਾਲ। ਆਓ ਪਾਣੀ ਮਹਾਰਾਜ। ਇੱਦਾਂ ਹੀ ਵਾਹ ਵਾਹ, ਠੀਕ ਆ। ਟੋਇਆ ਥੋੜ੍ਹਾ ਜਿਹਾ ਰੱਖਣਾ ਨਾ ਆਪਾਂ ਵੀ ਪਾਣੀ ਜਿਹੜਾ ਵਿੱਚ ਖਲੋ ਜਾਇਆ ਕਰੇ ਥੋੜ੍ਹਾ ਜਿਹਾ ਨਾ। ਆਪਣਾ ਨਾ ਯਾਰ ਉਹ ਕਾਨੇ ਘਰ ਰਹਿ ਗਏ ਅੱਜ। ਕੀ ਹੈ? ਕਾਨੇ ਜਿਹੇ ਹੈਗੇ, ਕਾਨਾ ਲਾ ਲਿਆ ਕਰੀਏ। ਠੀਕ ਆ ਜੀ। ਇੱਕ ਹੋਰ ਲਾਉਂਦੇ ਆਪਾਂ ਨਾਲ, ਆਜੋ। ਦੂਜਾ ਵੀ ਲਾ ਦਈਏ ਤੇ ਪਾਣੀ ਪਾਓ ਬਾਬਾ ਜੀ ਥੋੜ੍ਹਾ ਜਿਹਾ। ਆਹ ਪਾਓ। ਦੂਜਾ ਇੱਧਰ ਪਿੱਛੇ ਲਾ ਦਈਏ। ਆਹ ਪਾਣੀ। ਵਾਹ ਵਾਹ, ਆ ਯਾਰ ਇਹ ਟੋਇਆ ਇੱਥੇ ਉਹ ਹੈਗੀ ਖੱਡ ਹੈਗੀ, ਟੋਏ ਚਲਾ ਗਿਆ। ਇਹ ਵਧੀਆ ਵਧੀਆ ਵਾ। ਇੱਟ ਪੈ ਗਈ ਆ। ਪਈ ਤਾਂ ਨਹੀਂ ਛੇੜ ਉੱਪਰ ਪਰਨੇ ਤੇ ਪਈ ਆ? ਕੋਈ ਨਹੀਂ, ਕੋਈ ਨਹੀਂ। ਆਹ ਦੂਜਾ ਲਾਈਏ, ਸੁਹਾਂਜਣਾ ਲਾ ਦਈਏ ਇੱਕ ਸੁਹਾਂਜਣਾ। ਸੁਹਾਂਜਣਾ ਇਹਦਾ ਵੀ ਨਾਲੇ ਕਈ ਬਿਮਾਰੀਆਂ ਦੂਰ ਕਰੂ ਲੋਕਾਂ ਦੀਆਂ। ਇੱਥੇ ਸੁਹਾਂਜਣੇ ਦੇ ਬੂਟੇ ਵੀ ਲਾਉਣਗੇ ਨਾਲ। ਆਹ ਮਾੜਾ ਯਾਰ ਧਿਆਨ ਇਹਦਾ ਥੋੜੀ ਜਿਹੀ ਫਰਕ ਰੱਖੀ, ਹਨੇਰਾ ਟੁੱਟ ਜਾਂਦਾ ਵਿੱਚ। ਪਾਣੀ ਪਾਓ। ਪਾਣੀ ਤੋਂ ਬੋਲਾ ਇਹ ਡੁੱਲਦਾ ਡੁੱਲਦਾ ਹੀ ਪਾਣੀ ਰੁਕ ਜਾ ਕਰੇਗਾ। ਆਹੋ। ਆਓ ਪਾਣੀ। ਤੇਰਾ ਚੈਨਲ ਹੈਗਾ YouTube ਤੇ? ਇਹਦਾ ਕੋਈ ਡੰਡਾ ਲਿਆਓ ਭਾਜੀ, ਕੋਈ ਡੰਡਾ ਹੈਗਾ ਲੱਗ ਜਾਣੇ ਨਿੱਕਾ ਜਿਹਾ ਡੰਡਾ ਜਿਹਾ ਹੈਗਾ ਵਾ। ਪਹਿਲਾਂ ਫੜੀ ਰੋਕ ਨਹੀਂ ਉਹ ਲਾ ਤੇ ਆਪਾਂ ਦੋ ਬੂਟੇ ਲੱਗ ਗਏ ਆ, ਇੱਕ ਉਧਰ ਵੀ ਤੇ ਇੱਕ ਇੱਧਰ ਵੀ। ਇੱਕ ਮਾਈਕ ਔਨ ਕਰ ਲਾ, ਮਾਈਕ ਬੰਦ ਕੀਤਾ, ਦੁਬਾਰਾ ਪਕਾ ਲਾ ਰੋਬਿਨ। ਲਾਰੈਂਸ ਰੋਡ ਚੌਂਕ, ਚੌਂਕ ਦੇ ਵਿੱਚ ਬੂਟਾ ਲਾ ਰਹੇ ਨੇ ਮਿੰਦਰ ਜੀ, ਨਾਲ ਰੋਬਿਨ ਵੀ ਹੈ। ਪੁੱਟ ਦੋ, ਪੁੱਟ ਦੋ ਟੋਇਆ ਬਾਹ, ਮਿੱਟੀ ਪੋਲੀ ਆ, ਮਿੱਟੀ ਪੋਲੀ ਪੋਲੀ ਆ। ਰੱਖ ਦੇ ਅੰਦਰ, ਰੱਖ ਦੇ। ਆ ਗਏ, ਇੱਕ ਮਿੰਟ ਰੁਕ ਜਾ ਭੈਣ, ਇੱਕ ਮਿੰਟ ਰੁਕ ਜਾ।
ਪਾ ਦੇ ਪਾਣੀ, ਪਾ ਦੇ। ਪਾ ਦੇ, ਉਹ ਵੱਟੇ ਨਾ ਪਾਈਂ ਹੈਂ। ਹੱਥ ਨਾਲ ਪਾ ਦੇ, ਕੋਈ ਗੱਲ ਨਹੀਂ, ਮੈਂ ਹੱਥ ਧਵਾ ਦਿੰਦਾ।
ਕੁੱਤੀ ਦਾ ਕਹੀ ਮਾਰਦਾ ਨਾ ਹੱਥ ਦੇ। ਉਂਗਲ ਹੀ ਲਾਹਣ ਲੱਗਾ ਹੁਣੇ। ਕੁੱਤਾ ਵੀ ਮੇਰਾ ਲਾ ਦੇਣਾ ਇਹਨੇ।
ਆ ਗਿਆ, ਆ ਗਿਆ, ਮਾਮਾ, ਮੱਖੀ ਨਾ ਪਵੇ ਯਾਰ।
ਇੱਕ ਮਿੰਟ, ਇਹ ਰੋਕੋ, ਹੌਸਲਾ ਨਹੀਂ ਹੁੰਦਾ।
2 ਮਿੰਟ ਖੜ੍ਹ ਜਾ ਲਾਗੇ। ਆ ਗਏ, ਆ ਗਏ।
ਕਹੀ ਨਾਲ ਖਿੱਚ ਕੇ ਪਾ ਦੋ ਨਾ ਉੱਤੇ।
ਇਹ ਵੱਟੇ ਨਹੀਂ ਨਾ ਪਾਉਣੇ।
ਵੱਟੇ ਨਹੀਂ ਨਾ ਪਾਉਣੇ, ਵੱਟੇ ਆ।
ਵੱਟੇ ਵੁੱਟੇ ਕੋਈ ਨਹੀਂ, ਇਹਨੇ ਸਭ ਚੁੱਕ ਦੇਣਾ।
ਮਾੜੀ ਮਿੱਟੀ ਕਰ ਦੇ ਨਾਲ। ਨਹੀਂ, ਨਹੀਂ, ਇਹ ਟੋਇਆ ਰਹਿਣ ਦੇ, ਟੋਇਆ ਠੀਕ ਆ। ਆਇਆ ਆਪਣੀ ਚਾਹ ਪਈ ਉੱਥੇ।
ਚਾਹ ਪਈ।
ਇਹ ਆਪਣਾ ਕਚਹਿਰੀ ਰੋਡ ਹੈਗੀ ਆ, ਇੱਥੇ ਆਪਾਂ ਬੂਟਾ ਲਾਇਆ। ਆਹ ਆਪਣਾ ਸੋਹਜਨੇ ਦਾ ਬੂਟਾ ਲਾਉਣ ਲੱਗੇ ਆ, ਅੱਗੇ ਹੋਇਓ, ਅੱਗੇ ਹੋਇਓ। ਪਾਣੀ ਪੈ ਜੂਗਾ ਨਾਲ। ਇਹ ਆਪਣਾ ਸੁਹਾਂਜਣੇ ਦਾ ਬੂਟਾ ਤੇ ਉਹ ਆਪਾਂ ਗੁਲਮੋਹਰ ਦਾ ਲਾਇਆ ਅੱਗੇ। ਅੱਜ ਆਪਾਂ ਜ਼ਿਆਦਾ ਸੁਹਾਂਜਣੇ ਲਿਆਂਦੇ ਆ, ਇੱਕ ਆਪਾਂ ਔਲੇ ਦਾ ਵੀ ਲਿਆਂਦਾ, ਔਲਾ ਵੀ ਲਾਵਾਂਗੇ। ਇਹ ਆਪਣਾ ਸੁਹਾਂਜਣੇ ਦਾ ਬੂਟਾ ਵਾ ਜੀ। ਆਹ ਔਲਾ ਲਾਈਏ, ਇੱਕ ਔਲਾ ਵੀ ਹੈਗਾ ਜੀ, ਔਲਾ ਵੀ ਲਾਈਏ। ਆਇਓ, ਆਇਓ। ਇੱਕ ਔਲਾ ਵੀ ਲਾਵਾਂਗੇ ਮਹਾਰਾਜ। ਔਲੇ ਖਾਣਗੇ ਤੇ ਨਾਲੇ ਸਾਨੂੰ ਯਾਦ ਕਰਨਗੇ। ਆਪਾਂ ਜਿਹੜੇ ਔਲੇ ਲੱਗੇ ਹੋਏ। ਆਓ ਮਾਲਕੋ, ਇੱਧਰ ਆਓ। ਚਲੋ, ਥੋੜ੍ਹਾ ਜਿਹਾ। ਢੋਲ ਫੜ ਲੈ ਕੇ ਆਵਾਂ ਫੜ ਕੇ। ਉਧਰ ਵੀਡੀਓ ਬਣਾਇਓ ਬਾਬਾ ਜੀ, ਬੂਟਾ ਲੈ ਕੇ ਆਵਾਂ।
ਪਾਣੀ ਕੱਢਣਾ, ਸੈਂਟਰ 'ਚ ਬੂਟਾ ਚਾਹੀਦਾ।
ਇੱਕ, ਦੋ, ਤਿੰਨ, ਚਾਰ। ਇਹ ਅਸੀਂ ਲੋਕਾਂ ਵਾਸਤੇ ਲਾ ਰਹੇ ਹਾਂ, ਨਾ ਕਿ ਆਪਣੇ ਵਾਸਤੇ ਲਾ ਰਹੇ ਹਾਂ। ਲੋਕਾਂ ਨੂੰ ਵੀ ਚਾਹੀਦਾ ਸਾਡਾ ਸਾਥ ਦੇਣ ਤੇ ਪੁੱਟਣ ਨਾ, ਪਾਣੀ ਪਾਉਣ ਇਹਨਾਂ ਨੂੰ ਆਪ। ਇਹ ਗੁਲਮੋਹਰ ਦਾ ਬੂਟਾ ਜੀ, ਇਹਦੇ ਤੇ ਨਾ ਫੁੱਲ ਲੱਗਦੇ ਬੜੇ ਵਧੀਆ ਲਾਲ ਲਾਲ, ਇਹ ਵੀ ਲਾ ਰਹੇ ਆ। ਬਸ ਬਸ, ਟੋਇਆ ਬੜਾ ਇਹਦਾ। ਇਹਨਾਂ ਨੇ ਨਾ ਇਹਨੂੰ ਗੋਲ ਕਰਕੇ ਇਧਰਲੀ ਸਾਈਡ ਤੇ ਨਹੀਂ, ਆਪਾਂ ਪੰਪ ਤੋਂ ਪਾਣੀ ਭਰ ਕੇ ਪਾਉਂਦੇ। ਅੱਜ ਚਾਰ ਬੂਟੇ ਲਾਏ ਆ, ਪੰਜਵਾਂ ਵੀ ਲਾਵਾਂਗੇ। ਠੀਕ ਆ। ਦੇਖੋ ਹੁਣ ਆਹ ਆਪਣਾ ਚੌਂਕ ਹੈਗਾ, ਕਚਹਿਰੀ ਚੌਂਕ ਤੋਂ ਆਈਏ ਇੱਧਰ ਨੂੰ ਕ੍ਰਿਸਟਲ ਚੌਂਕ ਵੱਲ, ਰਾਹ 'ਚ ਕਿੰਨੀਆਂ ਟੋਏ ਖਾਲੀ ਸੀ। ਇੱਥੇ ਬੂਟੇ ਲਾਵਾਂਗੇ, ਘੱਟੋ ਘੱਟ ਨਹੀਂ ਤੇ 20-30 ਬੂਟੇ ਲੱਗ ਜਾਣੇ ਆ। ਸਾਰੇ ਸੜੇ ਪਏ ਸੀ, ਨਵੇਂ ਲਾ ਕੇ ਤੇ ਪਾਣੀ ਵੀ ਪਾਵਾਂਗੇ। ਆ ਮਿੱਤਰ ਭਰਾ ਯਾਰ, ਮੈਂ ਪਾਵਾਂ। ਇਹ ਕਚਹਿਰੀ ਚੌਂਕ ਦੇ ਵਿੱਚ ਬੂਟੇ ਲਾ ਰਹੇ ਆ। ਕਚਹਿਰੀ ਚੌਂਕ ਤੋਂ ਕਚਹਿਰੀ ਵਾਲੀ ਰੋਡ ਆ ਨਾ ਜਿਹੜੀ, ਸਾਰੀ ਰੋਡ ਖਾਲੀ ਸੀ ਤੇ ਇੱਥੇ ਬੂਟੇ ਲਾਉਣ ਵਾਲੇ ਸੀ। ਇੱਥੇ ਆਪਾਂ ਆਹ ਚਾਰ ਬੂਟੇ ਲਾਤੇ ਆ, ਇੱਕ, ਦੋ ਤੇ ਤਿੰਨ ਤੇ ਚਾਰ, ਤੇ ਹੋਰ ਵੀ ਲਾਵਾਂਗੇ। ਇੱਧਰ ਵੀ ਟੋਏ ਪੁੱਟ ਰਹੇ ਆ, ਇੱਧਰ ਵੀ ਲੱਗਣਗੇ। ਆਹ ਬੂਟੇ ਲੈ ਨੇ। ਇਹ ਅੱਜ ਆਪਣੇ ਕੋਲ ਸਾਰੇ ਸੁਹਾਂਜਣੇ ਦੇ ਬੂਟੇ ਤੇ ਔਲੇ ਦੇ ਵੀ ਆ, ਤੇ ਨਾਲ ਹੀ ਧਰੇਕਾਂ ਵਾ, ਨਿੰਮਾਂ ਵਾ। ਘੱਟੋ ਘੱਟ 60 ਬੂਟੇ ਆਪਣੇ ਕੋਲ ਪਏ ਸੀ, ਵਿੱਚੋਂ ਆਪਾਂ 10 ਲਾਤੇ ਆ ਤੇ ਬਾਕੀ ਵੀ ਲਾਵਾਂਗੇ ਜੇ। ਇਹਦਾ ਬੂਟਾ ਸਾਰੀ ਬੂਟੇ ਲਾ ਏਦਾਂ ਬੂਟਾ ਸੜ ਜਾਂਦਾ ਵਾ, ਤਾਂ ਮੈਂ ਹੌਲੀ ਹੌਲੀ ਬੋਲਦਾ ਨਾ, ਦੱਸਦਾ ਵਾ, ਏਦਾਂ ਕਰੋ, ਠੀਕ ਹੈ, ਅੱਗੇ ਤੋਂ ਧਿਆਨ ਰੱਖਣਾ ਹੈ। ਇਹ ਆਪਣਾ ਸੁਹਾਂਜਣਾ ਲਾ ਰਹੇ ਆ, ਐਂਡ ਤੇ ਪਾਣੀ ਪਾਉਂਦੇ ਸਾਰਿਆਂ ਨੂੰ। ਆਇਓ ਅੱਗੇ ਲਾਈਏ, ਮੈਂ ਕਰਦਾ ਪਤਾ ਲੱਗ ਰਿਹਾ ਨਾ, ਹਵਾ ਲੱਗ ਜਾਂਦੀ ਹੈ ਜੜ ਨੂੰ। ਆਓ ਸ਼ਾਹ ਜੀ, ਅੱਗੇ ਆਓ। ਇਹ ਆਪਣਾ ਹੈਗਾ ਜੀ ਗੁਲਮੋਹਰ ਦਾ ਬੂਟਾ, ਗੁਲਮੋਹਰ ਲਾ ਰਹੇ ਆ ਅੱਗੇ।
ਇਹ ਆਪਾਂ ਸੇਵਾ ਹੀ ਕਰ ਰਹੇ ਆ ਜੀ। ਇਹ ਸੇਵਾ ਚਲੋ ਹੌਲੀ ਹੌਲੀ ਏਦਾਂ ਹੀ। ਦੇਖੋ ਭਾਜੀ, ਇੱਕ ਤਾਂ ਉਂਗਲ ਨਾਲ ਵੜਦੇ ਨੇ, ਉਹ ਵੱਟਾ ਸੀ ਨਾ। ਆਓ ਮਿੱਟੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਜੀ ਬੁਲਾ ਦਿਓ ਸਾਰੇ ਬੰਦੇ ਸਾਡੇ। ਹਾਂ ਬਾਈ, ਨੂੰ ਥੋੜਾ ਜਿਹਾ ਗੋਲ ਕਰ ਦੇਣਾ ਆਪਾਂ, ਇਹਨੂੰ ਪਾਣੀ ਪਾਉਣਾ ਹੁਣ। ਇਹ ਆਪਣੇ 10 ਬੂਟੇ ਹੋ ਗਏ ਅੱਜ ਦੇ। ਬੂਟਾ ਦੂਸਰੀ ਜਗ੍ਹਾ ਵੀ ਲਾ ਦਈਏ। ਇਹ ਰਹਿਣ ਦੇ, ਹੋ ਜਾਣਾ ਤਾਂ ਤੋੜਦਾ ਨਹੀਂ ਆਪਾਂ ਕਿਸੇ ਦਾ ਵੀ। ਤੇ ਆਓ ਜੀ ਸ਼ਾਹ ਜੀ ਅੱਗੇ। ਧਿਆਨ ਨਾਲ, ਧਿਆਨ ਨਾਲ। ਔਲਾ ਵੀ ਹੈਗਾ ਵਾ ਆਪਣੇ ਕੋਲ, ਔਲਾ ਐਂਡ ਤੇ ਲਾਵਾਂਗੇ। ਇਹ ਵੀ ਸੁਹਾਂਜਣਾ ਹੀ ਆ ਜੀ। ਸੁਹਾਂਜਣਾ ਜਦੋਂ ਵੀ ਤੁਸੀਂ ਕੱਢਣਾ ਨਾ, ਥੱਲੇ ਮਿੱਟੀ ਪਾਉਂਦੀ ਆ, ਆਰਾਮ ਨਾਲ ਲਫਾਫਾ ਕੱਢਣਾ। ਇਹ ਜੜ੍ਹਾਂ ਵੱਡੀਆਂ ਹੋ ਜਾਂਦੀਆਂ ਨਾ ਥੱਲੇ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਹਾਂਜੀ, ਇੱਧਰ ਪਾਓ। ਆਹ ਪਾਓ। ਪੈਰ ਨਾਲ ਲਾਓ। ਥੋੜਾ ਟੋਇਆ ਪੁੱਟਿਆ ਰਹਿਣ ਦੋ। ਚਲੋ ਲੋਕਾਂ ਦੀ ਵੀ ਜ਼ਿੰਮੇਵਾਰੀ ਆ ਕਿ ਇਹਨਾਂ ਨੂੰ ਸਾਂਭ ਕੇ ਰੱਖਣ ਤੇ ਇਹਨੂੰ ਪਾਣੀ ਵੀ ਚਲੋ ਅਸੀਂ ਸ਼ਨੀਵਾਰ ਐਤਵਾਰ ਵਿਹਲੇ ਹੁੰਦੇ, ਸ਼ਨੀਵਾਰ ਪਾਣੀ ਪਾ ਦੇ। ਇਹ ਆਪਣਾ ਮਿੰਦਰ ਵੀਰ ਔਲਾ ਲਾ ਰਿਹਾ ਏ। ਇਹ ਔਲੇ ਦਾ ਬੂਟਾ, ਲੋਕੀ ਔਲਾ ਖਾਣਗੇ ਤੇ ਨਾਲੇ ਯਾਦ ਕਰਨਗੇ। ਕਹਿੰਦੇ ਆ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚੋਂ ਚੇਤਾ ਆਉਂਦਾ ਜੀ। ਤੇ ਇਹ ਔਲੇ ਦਾ ਬੂਟਾ ਲਾਵਾਂਗੇ। ਬਾਬਾ ਥੋੜਾ ਦੱਬ ਕੇ ਲਾਇਓ, ਹਿੱਲੇ ਨਾ। ਇਹ ਪਾਣੀ ਵੀ ਪਾ ਦੇਣਗੇ। ਪਾ ਦਿਓ, ਪਾ ਦਿਓ। ਆ ਆਪਣੇ ਵੀਰ ਆ ਗਏ ਨੇ ਮਿਊਨਸੀਪਾਲਟੀ ਦੇ, ਪਾਣੀ ਪਾ ਰਹੇ ਨੇ, ਨਾਲੇ ਇਹਨਾਂ ਦੀ ਵੀ ਸੇਵਾ ਲੱਗ ਗਈ ਆ। ਪਾਣੀ ਇਹਨਾਂ ਨੂੰ ਕਿਹਾ ਸੀ ਕਿ ਪਾਣੀ ਵੀ ਪਾ ਦਿਓ। ਹੁਣ ਉੱਦਾਂ ਅਸੀਂ ਪਾਣੀ ਪਾਉਣਾ ਸੀ ਭਰ ਭਰ ਕੇ, ਤੇ ਹੁਣ ਇਹ ਵੀ ਪਾਣੀ ਪਾਉਣਗੇ। ਤੇ ਰੋਬਿਨ ਵੀਰ ਵੀ ਆ ਗਿਆ ਆਪਣਾ, ਭਾਟੀਆ ਗਨ ਹਾਊਸ ਦੇ ਸਾਹਮਣੇ ਆ। ਬੂਟੇ ਲਾ ਰਹੇ ਆ। ਇੱਕ ਬੂਟਾ ਔਲੇ ਦਾ, ਥੋੜਾ ਥੋੜਾ ਪਾ ਦਿਓ ਬਾਬਾ ਜੀ।
ਲਓ।
ਬਣਾ ਯਾਰ। ਇਹ ਮੇਰਾ ਵੀਰ ਪਾਣੀ ਵਾਲੇ ਵੀ ਆ ਗਏ, ਬੜੀ ਵਧੀਆ ਗੱਲ ਹੋ ਗਈ ਹੈ। ਪਾਣੀ ਵੀ ਪੈ ਰਿਹਾ ਨਾਲ।
ਆਪਾਂ ਸਾਰੀ ਲਾਈਨ ਤੇ ਲਾ ਦੇਣ, ਫਿਰ ਪਾਣੀ ਆਣਾ।
ਬੜੀ ਵਧੀਆ ਗੱਲ। ਨਜ਼ਾਰੇ ਵੱਜ ਗਏ ਆ। ਪਾਣੀ ਪੈ ਗਿਆ।
ਆਪਾਂ ਲਾ ਦੇ ਸਾਰੇ ਬੜੀ ਗੱਲ ਵਧੀਆ ਸੇਵਾ ਕਰ ਲਿਆ ਕਰੋ ਆਪਣੀ। ਚਲੋ ਇੱਕ ਵਾਰੀ ਪਾ ਲਿਆ ਕਰੋ ਮਹਾਰਾਜ, ਵਧੀਆ। ਇੱਕ ਵਾਰੀ ਜੇ ਪੈ ਗਏ ਤੇ ਅਗਲੇ ਮਹੀਨੇ ਲੱਗਣਗੇ ਚਾਹੀਦਾ।
ਕੋਈ ਨਹੀਂ, ਕੋਈ ਨਹੀਂ, ਮਹਾਰਾਜ ਕਿਰਪਾ ਕਰੂਗਾ, ਟੈਨਸ਼ਨ ਨਹੀਂ ਲੈਣੀ।
ਅੱਗੇ ਲਾਉਣੇ ਆਪਾਂ ਬਾਅਦ ਚ ਭਾਵੇਂ।
ਆਪ ਹੀ ਪਹਿਲਾਂ ਕੱਲ ਲਾ ਦਿਓ ਪਾਣੀ ਨੂੰ, ਕੋਈ ਗੱਲ ਨਹੀਂ। ਤੁਹਾਨੂੰ ਪਤਾ ਹੀ ਆਪਾਂ ਸੇਵਾ ਕਰਨੀ ਮਹਾਰਾਜ।
ਠੀਕ ਆ, ਅੱਜ ਸੇਵਾ ਹੀ ਕਰਨੀ ਆ ਜੀ। ਚਲੋ ਠੀਕ ਆ, ਧੰਨਵਾਦ। ਚਲੋ ਰੱਖ ਲਓ। ਬਾਬਾ ਜੀ, ਪਾਓ ਮਿੱਟੀ। ਉੱਡ ਕੇ ਜਾਊਗੀ ਉੱਡਦੀ। ਇਹ ਇੱਕ ਧਰੇਕ ਲਾਤੀ ਆ। ਧਰੇਕ ਦੇ ਨਾਲ ਹੁਣ ਥੋੜਾ ਜਿਹਾ ਨਾ ਟੋਇਆ ਪੁੱਟ ਦਿਓ ਗਾਂਹ ਨੂੰ। ਗਰਮੀ ਹੋ ਰਹੀ ਆ, ਹਰ ਇੱਕ ਬੰਦਾ ਮੱਥੇ ਲਾ ਦੇ, ਬੂਟੇ ਤੇ ਲਾਵੇ। ਗਰਮੀ ਹੋ ਰਹੀ ਆ। ਇੱਧਰ ਆਇਓ ਬਾਬਾ ਜੀ, ਕਿੱਥੇ ਚੱਲੇ? ਜਿਹੜਾ ਅੱਗੇ ਲਾਵਾਂਗੇ ਅੱਗੇ। ਪਿੱਛੇ ਹੋ ਜਾਓ ਬਾਬਾ ਜੀ। ਬਾਬਾ ਠੀਕ ਹੈ। ਅੱਜ ਬੂਟੇ ਲਾਉਣ ਦਾ ਮਜ਼ਾ ਆਇਆ ਆਪਾਂ ਨੂੰ ਬਾਬਾ ਜੀ ਪੂਰਾ। ਅਸੀਂ ਤੇ ਆਪਣੇ ਘੱਟੋ ਘੱਟ ਨਹੀਂ ਤੇ ਅਸੀਂ 20 ਲਾਤੇ ਆ। ਆਪਣੇ ਕੱਲ ਤੱਕ ਬੂਟੇ ਪਏ ਆ। ਆਪਾਂ ਨੂੰ ਵੀ ਲਾਵਾਂਗੇ। ਪਹਿਲਾਂ ਬੂਟੇ ਲਾਏ ਸੀ ਕਿਸੇ ਨੇ, ਆਹ ਵੇਖੋ ਲਿਫਾਫਾ ਨਹੀਂ ਲਾਇਆ। ਉੱਦਾਂ ਲਿਫਾਫੇ ਤੋਂ ਸਮੇਤ ਹੀ ਲਾਏ ਆ, ਬੂਟੇ ਤੇ ਬੂਟੇ ਹੀ ਵਧਣੇ। ਹੁਣ ਅਸੀਂ ਬੂਟੇ ਲਾਵਾਂਗੇ ਤੇ ਬਾਬੇ ਦੀ ਕਿਰਪਾ ਨਾਲ ਵਧਣਗੇ ਜੀ। ਪਾਣੀ ਵੀ ਪਾਵਾਂਗੇ ਤੇ ਇਹਨਾਂ ਦੀ ਕੇਅਰ ਵੀ ਕਰਾਂਗੇ। ਜਿੰਨੇ ਬੂਟੇ ਲੱਗੇ ਸੀ, ਸਰਕਾਰ ਨੂੰ ਚਾਹੀਦਾ ਪਾਣੀ ਪਾਣੀ ਨਹੀਂ ਪੈਂਦਾ। ਹਫ਼ਤੇ 'ਚ ਇੱਕ ਦਿਨ ਪਾਣੀ ਪਾਉਂਦੇ ਆ, ਜਿੰਨੀ ਗਰਮੀ ਆ, ਘੱਟੋ ਘੱਟ ਹਫ਼ਤੇ 'ਚ ਇੱਕ ਦਿਨ ਤੇ ਪਾਣੀ ਪਾਓ। ਚਲੋ ਹੁਣ ਅਸੀਂ ਸਾਂਭ ਸੰਭਾਲ ਕਰਾਂਗੇ ਇਹਨਾਂ ਦੀ। ਇਹ ਲਾ ਕੇ ਚਲੋ ਬਾਬਾ ਜੀ, ਅੱਗੇ ਲਾਈਏ। ਬਾਬਾ ਠੀਕ ਆ, ਠੀਕ ਆ। ਇਹ ਆਪਣਾ ਸੁਹਾਂਜਣੇ ਦਾ ਬੂਟਾ ਹੈ ਜੀ, ਸੁਹਾਂਜਣਾ। ਬਾਬਾ ਜੀ, ਥੋੜਾ ਜਿਹਾ ਮਿੱਟੀ ਕੱਢੋ ਵਿੱਚੋਂ। ਮਿੱਟੀ ਕੱਢੋ। ਆਹ ਕਿਸੇ ਦਾ ਪੁੱਤ ਬੂਟਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਇੱਧਰ ਆਓ, ਇੱਧਰ। ਆਹ ਔਲੇ ਦਾ ਬੂਟਾ ਹੈਗਾ ਜੇ, ਜਦੋਂ ਔਲੇ ਖਾਣੇ ਨਾ, ਜਿਹਨਾਂ ਨਾਲ ਯਾਦ ਕਰਿਓ। ਨਾਲੇ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਹਰ ਯਾਦ ਕਰਿਓ। ਥੋੜ੍ਹਾ ਜਿਹਾ ਇੱਧਰ ਹੋ ਜਾਓ, ਵੀਡੀਓ ਬਣਨ ਦੀ। ਆਓ ਜੀ, ਆਓ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਹੌਲੀ ਹੌਲੀ ਰੱਖਿਓ ਥੱਲੇ, ਵਾਰੀ ਵਾਰੀ। ਉਹ ਅਸੀਂ ਬਾਅਦ ਚ, ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਦੋਗੇ। ਨਹੀਂ, ਉਹ ਵੀ ਪਾ ਦਾਂਗੇ, ਸਾਰੇ ਪਾ ਕੇ ਜਾਵਾਂਗੇ, ਕਿਉਂ ਟੈਨਸ਼ਨ। ਪਾਣੀ ਲਿਆਂਦਾ ਨਾ ਪਾਣੀ ਬਾਹਰ, ਠੀਕ ਆ, ਠੀਕ ਆ। ਇਹ ਮੇਰੇ ਵੀਰ ਮਰੂਤੀ ਸੁਜ਼ੂਕੀ ਅਰੀਨਾ ਦੇ ਸਾਰੇ ਮੈਂਬਰ ਆ, ਇਹਨਾਂ ਦੇ ਹੱਥੋਂ ਵੀ ਅਸੀਂ, ਇਹ ਵੀ ਆਪਣਾ ਸਹਿਯੋਗ ਦੇ ਰਹੇ, ਨਾਲੇ ਇਹ ਕਹਿੰਦੇ ਆ ਕਿ ਸ਼ਾਮੀਂ ਅਸੀਂ ਰੋਜ਼ ਪਾਣੀ ਵੀ ਪਾਇਆ ਕਰਾਂਗੇ, ਨਾਲੇ ਬੂਟਿਆਂ ਦੀ ਦੇਖਭਾਲ ਵੀ ਇਹ ਕਰਨਗੇ। ਲਓ, ਕਰੋ, ਕਰੋ, ਕੋਈ ਨਹੀਂ। ਕਰੋ, ਕਰੋ, ਰੱਖੋ, ਰੱਖੋ। ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ। ਰੁਕ ਜਾਓ, ਰੁਕ ਜਾਓ। ਉਹ ਵੀ ਆਪ ਮਿੱਟੀ ਪਾ ਦੀ ਬਾਅਦ 'ਚ। ਬੂਟਾ ਲਾਵਾਂਗੇ ਤੇ ਇਹ ਉਹ ਹੈਗਾ ਆਪਣਾ ਔਲੇ ਦਾ, ਇਹ ਲਾਲ ਫੁੱਲਾਂ ਵਾਲਾ ਵਾ ਇਹ। ਚਲੋ ਜੀ, ਲਿਆਓ। ਇਹ ਲਿਫਾਫਾ ਲਾਹੁਣਾ ਔਖਾ ਨਾ ਇਹਦਾ, ਪਹਿਲਾਂ ਪਾੜ ਦਈਦਾ, ਲਿਫਾਫਾ ਪਾੜੋ। ਆਓ। ਤੇ ਲਵਾਓ, ਲਵਾਓ ਮਹਾਰਾਜ।
ਬਾਬਾ ਜੀ, ਉੱਧਰ ਇਹ ਕਿਹੜੇ ਬੂਟੇ ਨੇ ਜੀ ਇਹਨਾਂ ਦੀ?
ਬੂਟੇ ਵਾਧੂ ਪਏ ਆਪਣੇ ਵਿੱਚ, ਜਿੰਨੇ ਮਰਜ਼ੀ। ਹੋਏ ਆ, ਸਾਰੇ ਲਾ ਕੇ ਜਾਵਾਂ, ਕੋਈ ਟੈਨਸ਼ਨ ਨਹੀਂ।
ਬਸ ਠੀਕ।
ਆ ਗਏ, ਆ ਗਏ ਤੁਹਾਡੇ। ਵਾਹ ਵਾਹ। ਨਹੀਂ, ਨਹੀਂ ਮਹਾਰਾਜ, ਚਲੋ ਬਾਬੇ ਦੀ ਆ। ਬਾਬੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਆਪਣੇ, ਹਾਂਜੀ, ਹਾਂਜੀ, ਲਿਆਓ। ਇਹਨਾਂ ਦੇ ਕਾਰਾਂ ਦੇ ਸਾਹਮਣੇ ਦੁਕਾਨ ਆ ਸਪੇਅਰ ਪਾਰਟ ਦੀ। ਇਹਨਾਂ ਨੇ ਕਿਹਾ ਕਿ ਸਾਡੇ 10 ਬੂਟੇ ਘੱਟੋ ਘੱਟ ਲਾ ਦਿਓ। ਇਹ ਅਸੀਂ ਲਾ ਕੇ ਹੁਣ ਜਾਵਾਂਗੇ। ਇਹ ਆਪਣਾ ਗਲਬੋਹੜ ਦਾ ਬੂਟਾ ਲੱਗ ਗਿਆ ਇੱਕ। ਇਹਦੇ ਨਾਲ ਹੀ ਆਪਾਂ ਇੱਕ ਔਲਾ ਵੀ ਲਾਉਣੇ ਆ। ਭਾਈ, ਇਹਨੂੰ ਨਾ ਪਾਣੀ ਤੁਸੀਂ ਸ਼ਾਮਾਂ ਨੂੰ ਜ਼ਰੂਰ ਪਾਉਣਾ ਹੈ।
ਸ਼ਾਮਾਂ ਨੂੰ ਜ਼ਰੂਰ।
ਹਾਂ, ਸ਼ਾਮਾਂ ਨੂੰ ਪਾਣੀ ਪਵਾਤਾ ਬੰਦੇ ਕੋਲ।
ਹਾਂਜੀ, ਹਾਂਜੀ।
ਤੁਹਾਡਾ ਹੀ ਚਲੋ ਵਧੀਆ ਸੇਵਾ ਹੀ ਆ ਜੀ।
ਬਿਲਕੁਲ, ਬੂਟੇ ਤੇ ਬਹੁਤ ਜ਼ਰੂਰੀ ਜੀ।
ਹਾਂ, ਮਿੱਟੀ ਪਾ ਕੇ, ਟੋਇਆ ਪੁੱਟ ਕੇ ਨਾ ਕਿਸੇ ਤੋਂ ਮਿੱਟੀ ਪਾ ਨਹੀਂ, ਮਿੱਟੀ ਆਪਾਂ ਆ ਜਾਣੀ।
ਥੋੜ੍ਹੀ ਜਿਹੀ ਮਿੱਟੀ ਐਂ ਦੀ ਕਰਦੀ ਆ।
ਹਾਂ, ਬਸ ਠੀਕ ਆ, ਜ਼ਿਆਦਾ ਨਹੀਂ ਪਾਉਣੀ ਮਿੱਟੀ। ਪਾਣੀ ਪਾ। ਆ ਗਏ, ਆ ਗਏ। ਆ ਗਏ। ਲਿਆਓ ਜੀ, ਔਲਾ ਕਿੱਥੇ ਆ? ਔਲਾ, ਔਲਾ ਲਾ ਦਈਏ, ਔਲਾ ਰੱਖਿਆ ਸੀ ਤੇ। ਹੈਂ? ਉਹ ਪਿੱਛੇ ਫੜ ਕੇ ਲਿਆਇਓ ਔਲਾ। ਇੱਕ ਔਲੇ ਦਾ ਲਾ ਰਹੇ ਆ ਦਰਖਤ ਤੇ ਲਿਆਓ ਮਹਾਰਾਜ ਔਲਾ। ਨਾਲੇ ਔਲੇ ਖਾਇਓ ਤੇ ਨਾਲੇ ਯਾਦ ਕਰਿਓ ਸਾਨੂੰ। ਲਿਆਓ, ਧਿਆਨ ਨਾਲ। ਲੂੰ ਲੱਗਿਆ ਨਾ, ਥੋੜ੍ਹਾ ਹਿੱਲ ਜਾਂਦਾ ਵਾ। ਇੱਕ ਮਿੰਟ। ਆਓ, ਇੱਧਰ ਆਓ। ਫੜੋ।
ਲਿਆਓ ਮਹਾਰਾਜ ਸੱਚੇ ਪਾਤਸ਼ਾਹ।
ਚਲੋ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਸਤਿਨਾਮ ਵਾਹਿਗੁਰੂ।
ਮਿੱਟੀ ਥੋੜ੍ਹੀ ਪਾਈਂ, ਬੂਟਾ ਛੋਟਾ।
ਨਹੀਂ, ਨਹੀਂ, ਆਹੋ, ਮਿੱਟੀ ਥੋੜ੍ਹੀ ਪਾਉਣੀ ਹੈ।
ਪਾਣੀ ਵੀ ਲੱਗਣਾ ਨਾ।
ਆਹੋ। ਬਸ ਠੀਕ ਆ, ਇੰਨਾ ਕੁ ਟੋਇਆ ਨਾ, ਰਹਿਣ ਦੇਣਾ, ਇਹ ਚ ਪਾਣੀ ਇਕੱਠਾ ਹੋ ਜਾਏਗਾ। ਪਾਣੀ ਵੀ ਪਾ ਦਿੰਦੇ। ਪਾਣੀ ਫੜਿਓ ਬਾਬਾ ਜੀ। ਇੱਕ ਟੋਇਆ ਇੱਥੇ ਪੁੱਟ ਦਈਏ, ਇੱਕ ਇੱਥੇ ਲਾ ਦਈਏ। ਪੱਟੀ ਗੋਬਿੰਦ, ਆਹ ਪਾਣੀ ਪਵਾ ਦਾ। ਪਾਓ ਪਾਣੀ, ਪਾਣੀ ਪਾਈ। ਸਾਹਮਣੇ ਫੜ, ਸਿੱਧਾ ਫੜ ਕੇ ਬਣਾਈਂ। ਲਿਆਓ, ਲਿਆਓ, ਪਾਣੀ ਪਾ ਦਿਓ ਇੱਦਾਂ, ਹੋਰ ਪਾ ਦਿਓ, ਕੋਈ ਗੱਲ ਨਹੀਂ। ਇਹ ਆ ਕਿ ਅੱਜ ਪਾਣੀ ਪਾਵਾਂਗੇ ਨਾ, ਕੱਲ੍ਹ ਸ਼ਾਮੀਂ ਪਾਇਓ ਹੁਣ।
ਹੁਣ ਕੱਲ੍ਹ ਪਾਵਾਂਗੇ।
ਆਹੋ। ਲਿਆਓ, ਦੂਜੇ ਬੰਨੇ ਪਾ ਦਈਏ।
ਸਤਿਨਾਮ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਚਲੋ, ਇੱਕ ਸੁਹਾਂਜਣਾ ਲਾ ਦਈਏ, ਇੱਕ ਸੁਹਾਂਜਣਾ ਵੀ ਲਾਉਣ ਲੱਗੇ। ਫੜੋ ਬਾਬਾ ਜੀ, ਥੋੜ੍ਹਾ ਜਿਹਾ ਟੋਇਆ ਕਰ ਦਿਓ ਹੋਰ ਬਾਬਾ ਜੀ। ਰੁਕ ਜਾ, ਰੁਕ ਜਾ, ਥੋੜ੍ਹਾ ਟੋਇਆ ਪੁੱਟ ਦਈਏ। ਥੋੜ੍ਹਾ ਪਿੱਛੇ ਹੋ ਜਾਓ। ਬਿਲਕੁਲ ਥੱਲਿਓਂ ਫੜੇ ਹੋਏ ਨਾ, ਟੁੱਟ ਜਾਂਦਾ ਸੁਹਾਂਜਣੇ ਦਾ। ਪਹਿਲਾਂ ਲਾਹ ਲਿਓ ਕਾਗਜ਼ ਚੰਗੀ ਤਰ੍ਹਾਂ ਨਾ, ਇਹ ਲੱਥ ਜਾਣਾ, ਟੁੱਟ ਜਾਣਾ, ਟੁੱਟ ਜਾਣਾ। ਇੱਕ ਮਿੰਟ ਰੁਕ ਜਾਓ। ਇਹ ਨਾ ਅਸਲ 'ਚ ਨਾ ਇਹਦੀ ਜੜ੍ਹ ਮੋਟੀ ਹੁੰਦੀ ਨਾ ਥੱਲੇ, ਸਾਰਾ ਪਾੜਾਂਗੇ ਫੇਰ। ਚਲੋ ਹੌਲੀ ਜੀ। ਸਤਿਨਾਮ ਵਾਹਿਗੁਰੂ। ਪਾਓ, ਪਾਓ, ਮਿੱਟੀ ਪਾਓ ਆਪਣੇ ਹੱਥਾਂ ਨਾਲ। ਹੋਰ ਲਾ ਦਿੰਦੇ ਆ।
ਹੋਰ ਲਾ ਦਈਏ।
ਹੋਰ ਲਾ ਦਿੰਦੇ ਆ। ਲਾ ਦਿੰਦੇ ਆ।
ਅੱਜ ਬੂਟੇ ਸਾਰੇ ਲਾਏ ਗਏ ਨੇ ਇੱਥੇ ਸਾਰੇ ਚੌਂਕ 'ਚ। ਆਹ ਜਿੰਨੇ ਵੀ ਆ ਬੂਟੇ, ਆਪਾਂ ਅੱਜ ਘੱਟੋ ਘੱਟ 30 ਤੋਂ 40 ਬੂਟੇ ਜਿਹੜੇ ਆ ਲਾਏ ਆ ਸਾਰੀ ਇੱਥੋਂ ਲੈ ਕੇ ਤੇ ਉਹ ਐਂਡ ਤੱਕ ਜਿਹੜੀ ਵੀ ਰੋਡ ਜਾ ਰਹੀ ਆ, ਆਪਾਂ ਜਿੰਨੇ ਵੀ ਬੂਟੇ ਆ ਅੱਜ ਮੇਰੇ ਵੀਰਾਂ ਨੇ ਨਾਲ ਸੇਵਾ ਕੀਤੀ ਆ, ਘੱਟੋ ਘੱਟ 40 ਜਿਹੜੇ ਬੂਟੇ ਅਸੀਂ ਲਾਏ ਆ ਤੇ ਅਗਲੇ ਹਫ਼ਤੇ ਹੁਣ ਲਾਵਾਂਗੇ ਉਹ ਐਂਡ ਤੱਕ। ਅਸੀਂ ਬੂਟੇ ਸ਼ੁਰੂ ਕੀਤੇ ਸੀ ਸਵੇਰੇ 9 ਵਜੇ ਤੋਂ ਲੈ ਕੇ ਤੇ ਹੁਣ ਟਾਈਮ ਹੋ ਗਿਆ 12:30। ਹੁਣ ਅਗਲੇ ਹਫ਼ਤੇ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।